ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਹਿਤ ਮੇਰੇ ਸਾਰੇ ਹਲਕਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਇਹ ਆਪਣੇ 9 ਤੋਂ ਲੈ ਕੇ 12 ਤਰੀਕ ਤੱਕ ਦੇ ਪ੍ਰੋਗਰਾਮ ਸੀ, ਉਹ ਸਾਰੇ ਪੋਸਟਪੋਨ ਕੀਤੇ ਗਏ ਹੈ। ਮੈਨੂੰ ਦਿੱਲੀ ਜਾਣਾ ਪੈ ਗਿਆ ਹੈ ਤੇ ਆਪਾਂ ਆ ਕੇ ਇੱਕ ਇੱਕ ਦਿਨ ਇੱਕ ਇੱਕ ਹਲਕੇ ਨੂੰ ਦੇ ਕੇ ਨਵੇਂ ਪ੍ਰੋਗਰਾਮ ਉਲੀਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਫਰੀਦਕੋਟ ਤੋਂ ਲੋਕ ਸਭਾ ਮੈਂਬਰ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਕਿ ਆਪਣੀਆਂ MP ਦੀਆਂ ਚੋਣਾਂ ਜਿੱਤਣ ਤੋਂ ਬਾਅਦ ਪਹਿਲਾ ਕੰਮ ਕੀਤਾ ਜਦੋਂ ਉਹ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਖੜੇ ਅਤੇ ਥਾਣੇ ਵੱਲ ਵੀ ਉਹਨਾਂ ਵੱਲੋਂ ਚਾਲੇ ਪਾਏ ਗਏ। ਹਾਲਾਂਕਿ ਉਸ ਤੋਂ ਪਹਿਲਾਂ ਹੀ ਕੁਲਵਿੰਦਰ ਕੌਰ ਦੀ ਰਿਹਾਈ ਹੋ ਗਈ ਸੀ। ਤੇ ਉੱਥੇ ਹੀ ਦੱਸ ਦਈਏ ਕਿ ਸਰਬਜੀਤ ਸਿੰਘ ਖਾਲਸਾ ਨੇ ਲੰਘੇ ਦਿਨੀ ਇੱਕ ਨਵੀਂ ਕਾਰ ਲਈ ਹੈ, ਜਿਸ ਦੇ ਬਾਰੇ ਕਿ ਉਹਨਾਂ ਦੇ ਕੁਝ ਵਿਰੋਧੀਆਂ ਨੇ ਟੌਂਚ ਕਸੇ ਨੇ ਕਿ ਪਹਿਲਾਂ ਤਾਂ ਉਹਨਾਂ ਦੀ ਪਤਨੀ ਕਹਿੰਦੀ ਸੀ ਕਿ ਤੇਲ ਪਵਾਉਣ ਦੇ ਲਈ ਵੀ ਉਹਨਾਂ ਨੇ ਚੂੜੀ ਵੇਚੀ ਸੀ, ਤਾਂ ਇਸ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਤੇ ਲੋਕਾਂ ਵੱਲੋਂ ਜਵਾਬ ਦਿੱਤਾ ਗਿਆ ਹੈ ਕਿ ਇਹ ਗੱਡੀ ਸੰਗਤ ਨੇ ਲੈ ਕੇ ਦਿੱਤੀ ਹੈ ਤੇ ਸੰਗਤ ਇੱਥੋਂ ਤੱਕ ਸਮਰਥਕ ਹੈ ਕਿ ਉਹਨਾਂ ਨੂੰ ਜਹਾਜ਼ ਤੱਕ ਵੀ ਲੈ ਕੇ ਦੇ ਸਕਦੀ ਹੈ। ਹਾਲੇ ਕਿਹੜਾ ਕੋਈ ਗ੍ਰਾਂਟ ਆ ਗਈ, ਨਹੀਂ ਤਾਂ ਤੁਸੀਂ ਪਤਾ ਨਹੀਂ ਕੀ ਕੀ ਦੋਸ਼ ਲਗਾ ਦੇਣੇ ਸੀ, ਕਿਉਂਕਿ ਹੁਣ MP ਨੇ, ਉਹਨਾਂ ਨੇ ਕਿਤੇ ਜਾਣਾ ਆਉਣਾ ਵੀ ਹੁੰਦਾ ਤਾਂ ਇਸ ਲਈ ਗੱਡੀ ਜ਼ਰੂਰਤ ਹੈ। ਉੱਥੇ ਹੀ ਇੱਕ ਵੱਡਾ ਇਕੱਠ ਹੋਇਆ ਸਰਬਜੀਤ ਖਾਲਸਾ ਦੇ ਹੱਕ ਦੇ ਵਿੱਚ, ਦੇਖੋ।
ਇਕੱਠ ਹੀ ਹੋਈ ਹੈ, ਕੌਮੀ ਕੌਮ ਆਈ।
ਕੋਈ ਮਾਈਲ ਮਾੜਾ ਜਿਹਾ ਕਰੀ ਥੱਲੇ। ਧੰਨਵਾਦ।
ਚੁੱਪ ਕਰ ਜਾਓ ਬਾਈ, ਚੁੱਪ ਕਰ ਜਾਓ।
ਬੰਦ ਕਰੋ ਹਾਂ ਫੋਨ ਯਾਰ।
ਮੇਰੇ ਕੋਲੇ ਲਫ਼ਜ਼ ਨਹੀਂ ਹੈ, ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਡਾ ਧੰਨਵਾਦ ਕਰਾਂ। ਇੰਨਾ ਪਿਆਰ, ਇੰਨਾ ਮਾਣ, ਇੰਨਾ ਸਤਿਕਾਰ ਤੁਸੀਂ ਮੈਨੂੰ ਦਿੱਤਾ ਨਾ, ਜੇ ਮੈਂ ਹਾਰ ਵੀ ਜਾਂਦਾ ਮੈਨੂੰ ਤਾਂ ਵੀ ਯਾਦ ਰਹਿਣਾ ਸੀ।
ਬਹੁਤ ਪਿਆਰ ਦਿੱਤਾ ਤੁਸੀਂ ਮੈਨੂੰ। ਕਿਸੇ ਨੇ ਨਹੀਂ ਕਿਹਾ ਬਾਈ ਮੇਰੇ ਮੋਟਰਸਾਈਕਲ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਮੇਰੀ ਗੱਡੀ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਪਾਣੀ ਦਾ ਬੰਦੋਬਸਤ ਕਰ, ਥਿਆ ਲੱਗੀ ਹੈ ਇੰਨੀ ਗਰਮੀ ਹੈ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਚਾਹ ਪੀਣੀ ਹੈ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਇੰਨਾ ਟਾਈਮ ਹੋ ਗਿਆ ਸਾਨੂੰ ਰੋਟੀ ਨਹੀਂ ਮਿਲੀ। ਬਾਈ ਮੈਂ ਪਿੰਡਾਂ 'ਚ ਜਾਂਦੇ ਰਹੇ ਆ, ਇੰਨਾ ਇਕੱਠ ਤੁਸੀਂ ਕਰਦੇ ਰਹੇ ਹੋ ਆਪ ਮੁਹਾਰੇ। ਮੈਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੇਰੇ ਦਰਵਾਜ਼ੇ ਤੁਹਾਡੇ ਲਈ 24 ਘੰਟੇ ਖੁੱਲੇ ਆ, ਜਦ ਮਰਜ਼ੀ ਆਇਓ। ਮੈਂ ਸਿਰਫ ਥੋੜੇ ਜਿਹੇ ਦਿਨ ਮੈਨੂੰ ਦੇ ਦਿਓ, ਮੈਂ ਉਰੇ ਮੋਗੇ ਜਗ੍ਹਾ ਲੈਣੀ ਹੈ ਰਹਿਣ ਵਾਸਤੇ, ਮੈਂ ਮੋਗੇ ਜਗ੍ਹਾ ਲੈ ਲਾ ਰਹਿਣ ਵਾਸਤੇ, ਤੁਸੀਂ ਜਿਵੇਂ ਮਰਜ਼ੀ ਆਇਓ ਜਾਇਓ। ਆਪਾਂ।